ਕੀ ਅਸੀਂ ਦਿਹਾੜੀਆਂ ਲੋਕ ਕਰਦੇ ਹਾਂ, ਉਹਨੂੰ ਵੀ 700 ਦਿੰਦੇ ਆ, ਉਹਨੂੰ ਵੀ 700 ਦਿੰਦੇ ਆ।
ਪਿਛਲੇ ਦਿਨੀ ਸੰਗਰੂਰ ਦੇ ਵਿੱਚ PRTC ਤੇ PUNBUS ਮੁਲਾਜ਼ਮਾਂ ਦੇ ਵੱਲੋਂ ਵੱਡੇ ਪੱਧਰ ਤੇ ਜਿਹੜਾ ਇੱਥੇ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਪੁਲਿਸ ਦੇ ਦੌਰਾਨ ਜਿਹੜੀ ਖਿੱਚਧੂਹ ਹੋਈ ਆ, ਉਸ ਦੇ ਦੌਰਾਨ ਇੱਕ ਵੱਡੀ ਘਟਨਾ ਹੋ ਗਈ ਸੀ ਕਿ ਜਿਸ ਦੇ ਵਿੱਚ ਕਿ ਇੱਕ SHO ਨੂੰ ਜਿਹੜਾ ਉਹ ਅੱਗ ਦੇ ਚਪੇਟ ਦੇ ਵਿੱਚ ਆ ਜਾਂਦਾ ਨੇ, ਕਿਉਂਕਿ ਪੈਟਰੋਲ ਦੀਆਂ ਬੋਤਲਾਂ ਲੈ ਕੇ ਜਿਹੜਾ ਪ੍ਰਦਰਸ਼ਨਕਾਰੀ ਸੀਗੇ ਉਹ ਬੱਸਾਂ ਦੇ ਉੱਪਰ ਬੈਠੇ ਹੋਏ ਸੀ।
ਇਸ ਕਰਕੇ ਪਿਆਰੇ ਸਾਥੀਓ, ਜਦੋਂ ਕੰਮ ਇੱਕ ਹੈ ਤੇ ਤਨਖਾਹ ਤਿੰਨ ਕਿਉਂ ਨਹੀਂ? ਪਹਿਲੀ ਮੰਗ ਤਾਂ ਇਹਨਾਂ ਦੀ ਇਹ ਹੈ, 20-20 ਸਾਲ ਹੋ ਗਏ ਸਾਥੀਆਂ ਨੂੰ ਇਹ ਅਦਾਰੇ ਵਿੱਚ ਕੰਮ ਕਰਦਿਆਂ ਨੂੰ, ਅਜੇ ਤੱਕ ਕੋਈ ਪਾਲਿਸੀ ਨਹੀਂ ਬਣੀ ਸਰਕਾਰ ਨੇ ਬਣਾਈ, ਨਾ ਹੀ ਕੋਈ ਪਾਲਿਸੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ।
ਪਰ ਜਦੋਂ ਉਹਨਾਂ ਨੂੰ ਉਤਾਰਿਆ ਜਾਂਦਾ ਹੈਗਾ ਤਾਂ ਉਸ ਦੌਰਾਨ ਉਹ ਘਟਨਾ ਹੁੰਦੀ ਹੈਗੀ ਤੇ ਜਿਸ ਦੌਰਾਨ ਫਿਰ ਖਿੱਚ ਧੂਹ ਦੇ ਵਿੱਚ ਜਿਹੜਾ ਖਦੇੜਿਆ ਜਾਂਦਾ ਪ੍ਰਦਰਸ਼ਨਕਾਰੀਆਂ ਨੂੰ, ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਡਿਟੇਨ ਕਰ ਲਿਆ ਜਾਂਦਾ ਹੈਗਾ।
ਬਾਰ-ਬਾਰ ਇਹਨਾਂ ਨੇ ਮੰਗਾਂ ਕੀਤੀਆਂ ਹੋਈਆਂ, ਬਾਰ-ਬਾਰ ਟਰਾਂਸਪੋਰਟ ਮਿਨਿਸਟਰ ਨਾਲ, ਸੈਕਟਰੀ ਨਾਲ, ਸਾਰਿਆਂ ਨੇ ਆਪਣੀਆਂ ਡਿਮਾਂਡਾਂ ਰੱਖੀਆਂ ਵੀ ਘੱਟੋ ਘੱਟ ਕੋਈ ਪਾਲਿਸੀ ਬਣਾ ਦਿਓ।
ਤੇ ਹੁਣ ਤੱਕ ਜਿਹੜਾ ਦੱਸਿਆ ਜਾ ਰਿਹਾ ਕਿ ਉਸ ਘਟਨਾ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੇ 10 ਯੂਨੀਅਨ ਦੇ ਜਿਹੜੇ ਵਰਕਰ ਨੇ ਉਹਨਾਂ ਦੇ ਖਿਲਾਫ FIR launch ਕਰ ਦਿੱਤੀ ਗਈ ਹੈਗੀ ਕਿ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਪ੍ਰਦਰਸ਼ਨ ਹੈਗਾ ਉਹ ਕੀਤਾ ਗਿਆ ਸੀ, ਇਹ ਪੁਲਿਸ ਦੇ ਵੱਲੋਂ ਕਿਹਾ ਗਿਆ ਹੈਗਾ।
ਜਿਹੜੇ ਸਾਥੀ 10-10 ਸਾਲ ਤੇ ਕੰਮ ਕਰਦੇ ਨੇ, ਉਹਨਾਂ ਨੂੰ ਕਿਸੇ ਪਾਲਿਸੀ ਦੇ ਅਧੀਨ ਲਿਆਂਦਾ ਜਾਵੇ, ਕਦੋਂ ਤੁਸੀਂ ਉਹਨਾਂ ਨੂੰ PRTC ਦੇ ਵਿੱਚ ਪੱਕੇ ਕਰੋਗੇ?
ਤਾਂ ਹੁਣ ਦੂਸਰੇ ਦਿਨ ਵੱਡੀ ਗਿਣਤੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਹੋਰ ਜਥੇਬੰਦੀਆਂ ਇਸ ਸਮੇਂ ਉਹਨਾਂ ਦੀ ਪਿੱਠ ਦੇ ਉੱਪਰ ਖੜੀਆਂ ਨਜ਼ਰ ਆ ਰਹੀਆਂ ਨੇ।
ਇਸ ਕਰਕੇ ਦੂਜੀ ਮੰਗ ਇਹਨਾਂ ਦੀ ਸਾਥੀ ਉਹ ਹੈ, ਭਾਵੇਂ ਵਰਕਸ਼ਾਪ ਦੇ ਵਿੱਚ ਕੰਮ ਕਰਦਾ ਹੈ, ਭਾਵੇਂ ਕਲੈਰੀਕਲ ਲਾਈਨ ਦੇ ਵਿੱਚ ਕੰਮ ਕਰਦਾ।
ਇਹ ਜਿਹੜਾ ਧਰਨਾ ਹੈਗਾ ਇਹ ਇਸ ਸਮੇਂ ਸੰਗਰੂਰ ਬੱਸ ਸਟੈਂਡ ਦੇ ਵਿੱਚ ਚੱਲ ਰਿਹਾ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਜਿਹੜਾ ਸਪੋਰਟ ਹੈਗੀ ਜਿਹੜੀ ਉਹਨਾਂ ਦੀ ਕੀਤੀ ਜਾ ਰਹੀ ਹੈਗੀ।
ਅਗਲੀ ਮੰਗ ਇਹਨਾਂ ਦੀ ਇਹ ਹੈ। ਤੀਜੀ ਮੰਗ ਜਿਹੜੀ ਇਹਨਾਂ ਦੀ ਇਹ ਹੈ, ਪਿਆਰੇ ਸਾਥੀਓ, ਪਿਛਲੇ ਕਾਫੀ ਲੰਮੇ ਸਮੇਂ ਤੋਂ ਜਦੋਂ ਵੀ
ਜਿਹੜੇ ਕਿਸਾਨ ਯੂਨੀਅਨ ਦੇ ਨੇਤਾ ਨੇ ਸਾਡੇ ਨਾਲ ਨੇ, ਕਿਵੇਂ ਦੇਖਦੇ ਹੋ ਕਿ ਵੱਡੇ ਪੱਧਰ ਤੇ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋ ਆ ਕੇ?
ਦੇਖੋ, ਕੱਲ ਜੋ ਮਤਲਬ ਸ਼ਰਮਨਾਕ ਘਟਨਾ ਪੰਜਾਬ ਦੀ ਸਰਕਾਰ ਨੇ ਤੇ ਪੰਜਾਬ ਦੀ ਪੁਲਿਸ ਨੇ ਕੀਤੀ ਹੈਗੀ, ਕਿਵੇਂ ਅੰਨਾ ਲਾਠੀ ਚਾਰਜ ਇਹਨਾਂ ਤੇ ਕੀਤਾਗਾ, ਇੱਕ ਮੁਲਾਜ਼ਮ ਨੂੰ ਚੱਕ ਕੇ ਬੱਸ ਤੋਂ ਥੱਲੇ ਸੁੱਟ ਦੇਣਾ, ਇਹ ਮਤਲਬ ਇੱਕ ਬਹੁਤ ਹੀ ਘਟੀਆ ਤੇ ਘਿਆਉਣੀ ਗੱਲ ਹੈਗੀ।
ਭਗਵੰਤ ਮਾਨ ਸਰਕਾਰ ਆਈ ਹੈ, ਇੱਕ ਵੀ ਬੱਸ ਨਹੀਂ ਪਾਈ PRTC ਸਰਕਾਰ ਦੀ। ਪਹਿਲਾਂ ਜਿਹੜੀਆਂ ਬੱਸਾਂ ਪਾਈਆਂ, ਦੋ ਤਿੰਨ 100 ਬੱਸਾਂ, ਇਹ ਠੇਕੇਦਾਰੀ ਸਿਸਟਮ 'ਚ ਪਾਈਆਂ।
ਇਸ ਤਰ੍ਹਾਂ ਦੀ ਜਦੋਂ ਹਰਕਤ ਸਾਰੇ ਪੰਜਾਬ ਦੇ ਲੋਕਾਂ ਨੇ ਦੇਖੀ ਹੈ ਤੇ ਪੂਰੇ ਪੰਜਾਬ ਦੇ ਵਿੱਚ ਰੋਸ ਜਾਗਿਆ ਹੈਗਾ।
ਇਹਨਾਂ ਦਾ ਫੈਸਲਾ ਕਰੋ ਸਰਕਾਰ ਦੀ, ਟਰਾਂਸਪੋਰਟ ਮਿਨਿਸਟਰ ਦੀ, ਟਰਾਂਸਪੋਰਟ ਸੈਕਟਰੀ ਦੀ, ਸਾਨੂੰ 300 ਬੱਸ ਪਾ ਲਾਂਗੇ, ਉਹਦੇ ਨਾਲ ਅਸੀਂ 1000 ਬੱਸ PRTC ਪਾਵਾਂਗੇ।
ਇਸ ਕਰਕੇ ਇਹਨਾਂ ਦੀਆਂ ਹੱਕੀ ਮੰਗਾਂ ਨੇਗੀਆਂ। ਇਹ ਕਹਿੰਦੇ ਨੇ ਵੀ ਕਿਲੋਮੀਟਰ ਸਕੀਮ ਤਾਂ ਤੁਸੀਂ ਬੱਸਾਂ ਪਾ ਰਹੇ ਹੋ ਜਿਹੜੀਆਂ, ਵੀ ਉਹਨਾਂ ਨੂੰ ਬੰਦ ਕਰੋ। ਤੁਸੀਂ ਮਤਲਬ ਪੱਕੀਆਂ ਤੌਰ ਤੇ ਬੱਸਾਂ ਕਿਉਂ ਨਹੀਂ ਪਾਉਂਦੇ?
ਪੰਜਾਬ ਵਿੱਚ 2000 ਬੱਸ ਪਾ ਰਹੇ, ਇਹ ਵਾਅਦਾ ਹੋਇਆ ਲਿਖਤੀ, ਉਸ ਵਾਅਦੇ ਤੋਂ ਜਿਹੜੀ ਸਰਕਾਰ ਹੈ ਉਹ ਸਰਕਾਰ ਮੁੱਕਰ ਗਈ ਹੈ।
ਪੰਜਾਬ ਸਰਕਾਰ ਆਪਦੇ ਆਪ ਕਿਉਂ ਨਹੀਂ ਬੱਸਾਂ ਚਲਾਉਂਦੀ ਹੈਗੀ? ਪੰਜਾਬ ਸਰਕਾਰ, ਜਿਹੜਾ ਮੁੱਖ ਮੰਤਰੀ ਇਹ ਝੂਠੇ ਵਾਅਦੇ ਕਰਕੇ ਆ ਲੋਕਾਂ ਨਾਲ ਵੀ ਮੈਂ ਮਤਲਬ ਇੱਥੇ ਸਰਕਾਰੀ ਨੌਕਰੀਆਂ ਪਤਾ ਨਹੀਂ ਕਿੰਨੀਆਂ ਕੁ ਦੇਤੀਆਂ, ਇਹਨਾਂ ਨੇ ਸੜਕਾਂ ਲਾ ਤੇ ਬੋਰਡ ਲਾ ਲਾ ਕੇ ਬੋਰਡ ਭਰਤੇ।
ਹੁਣ ਕੀ ਹੋ ਰਿਹਾ ਹੈ? ਹੁਣ ਕਾਫੀ ਲੰਮੇ ਸਮੇਂ ਤੋਂ ਪਿਛਲੇ ਤੋਂ ਇਹ ਗੱਲ ਚੱਲ ਰਹੀ ਹੈ ਕਿ ਅਸੀਂ ਕਿਲੋਮੀਟਰ ਸਕੀਮ
ਇਸ ਕਰਕੇ ਇਹੋ ਜਿਹੀਆਂ ਮਤਲਬ ਝੂਠੇ ਗੱਲਾਂ ਕਰਕੇ ਇਹ ਲੋਕਾਂ ਨੂੰ ਕਹੀ ਜਾਂਦੇ। ਤੇ ਇਹਨਾਂ ਮੁਲਾਜ਼ਮਾਂ ਦੀ ਤਨਖਾਹ ਤੁਸੀਂ ਪੁੱਛੋ, ਕਿਸੇ
ਹੁਣ
ਬੱਸਾਂ ਹੋਰ ਪਾਵਾਂਗੇ।
ਦੀ 8000 ਹੈ।
ਤੁਹਾਡੇ ਵੱਲੋਂ ਕਦੋਂ ਤੱਕ ਜਿਹੜਾ ਧਰਨਾ ਇਹ ਲਾਇਆ ਜਾਵੇਗਾ?
ਕਿਲੋਮੀਟਰ ਸਕੀਮ ਬੱਸਾਂ ਕਿਹਦੀਆਂ ਨੇ?
ਦੇਖੋ, ਅਸੀਂ ਇਹਨਾਂ ਦੀ ਸਪੋਰਟ ਦੇ ਉੱਤੇ ਆਇਆਂਗੇ।
ਉਹ ਡਰਾਈਵਰ ਭਰਾਵਾਂ ਦੀਆਂ, ਵੱਡੇ ਵੱਡੇ ਲੋਕਾਂ ਦੀਆਂ।
ਇਹਨਾਂ ਦਾ ਜੋ ਫੈਸਲਾ ਹੋਊਗਾ, ਕਿੰਨਾ ਚਿਰ ਇਹ ਬਹਿੰਦੇ ਨੇਗੇ, ਕਿੰਨਾ ਚਿਰ ਕੀ ਇਹਨਾਂ ਦੀਆਂ ਮੰਗਾਂ ਨੇਗੀਆਂ, ਉਹਨਾਂ ਮੰਗਾਂ ਤੱਕ ਅਸੀਂ ਮਤਲਬ ਇਧਰੋਂ ਆਇਆਂਗੇ।
ਇਸ ਕਰਕੇ ਪਿਆਰੇ ਭਰਾਵੋ, ਜਿਹੜੀ ਇਹ ਪਿੱਛੋਂ ਇੱਕ ਸਾਲ 2 ਸਾਲ ਤੋਂ ਲੜਾਈ ਕਰਕੇ ਆਉਂਦੇ ਨੇ ਕਿ ਜਿਹੜਾ ਠੇਕੇਦਾਰੀ ਸਿਸਟਮ ਹੈ
ਫੌਰੀ ਤੌਰ ਤੇ ਇਹਨਾਂ ਦੀ ਪਹਿਲੀ ਮੰਗ ਹੈ ਵੀ ਜਿਹੜੇ ਗ੍ਰਿਫਤਾਰ ਕੀਤੇ ਹੋਏ ਸਾਥੀ ਨੇ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰੋ।
ਬਿਲਕੁਲ, ਜਿਹੜਾ ਫੌਰੀ ਤੌਰ ਤੇ ਗ੍ਰਿਫਤਾਰ ਕੀਤੇ ਨੇ ਉਹਨਾਂ ਨੂੰ ਰਿਹਾਈ ਦੀ ਮੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ।
ਇਹਨੂੰ ਬੰਦ ਕੀਤਾ ਜਾਵੇ। ਜਿਹੜੀ ਇਹ ਬੱਸਾਂ ਪੈ ਰਹੀਆਂ ਨੇ ਕਿਲੋਮੀਟਰ ਸਕੀਮ ਦੀਆਂ, ਇਹਨਾਂ ਨੂੰ ਬੰਦ ਕੀਤੀਆਂ ਜਾਵੇ।
ਤਾਂ ਜਿਹੜੇ ਯੂਨੀਅਨ ਦੇ ਲੀਡਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆਂਗੇ।
ਮੈਂ ਇੱਕ ਤੁਹਾਡੀ ਕਚਹਿਰੀ ਦੇ ਵਿੱਚ ਗੱਲ ਰੱਖਣਾ ਚਾਹੁੰਦਾ।
ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਲਖਵਿੰਦਰ ਸਿੰਘ ਜੀ, PRTC vice ਪ੍ਰਧਾਨ ਜੀ।
ਅੱਜ ਜੇ PRTC ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਹੋਰ ਪੈਂਦੀਆਂ ਨੇ ਤਾਂ ਉਹਦੇ ਨੁਕਸਾਨ
ਲਖਵਿੰਦਰ ਜੀ, ਹੁਣ ਕਿਸ ਤਰ੍ਹਾਂ ਦਾ ਮਾਹੌਲ ਹੈਗਾ, ਕਿਸ ਤਰ੍ਹਾਂ ਦਾ ਅੱਗੇ ਦਾ ਐਕਸ਼ਨ ਹੈ ਤੁਹਾਡਾ?
ਐਕਸ਼ਨ ਦੇਖੋ ਸਰ, ਸਾਡੀ ਪਹਿਲੀ ਮੰਗ ਤੇ ਇਹੀ ਹੈ ਵੀ ਸਾਡੇ ਜਿਹੜੇ 40 ਤੋਂ 45 ਬੰਦੇ ਅੰਦਰ ਬੈਠੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਬਿਨਾਂ ਸ਼ਰਤ ਤੋਂ ਉਹਨਾਂ ਨੂੰ ਛੱਡਿਆ ਜਾਵੇ, ਬਿਨਾਂ ਸ਼ਰਤ ਤੋਂ।
ਕੀ ਨੇ? ਇੱਕ ਤਾਂ ਸਾਡੇ ਕੋਲੋਂ ਡਰਾਈਵਰ ਚਲਿਆ ਜਾਊਗਾ, ਡਰਾਈਵਰ ਕਿਹਦਾ ਹੋਊਗਾ? ਪ੍ਰਾਈਵੇਟ ਮਾਲਕਾਂ ਦਾ ਹੋਊਗਾ। ਦੂਜਾ ਜਿਹੜਾ ਕੰਮ ਕਰਾਉਣਾ ਵਰਕਸ਼ਾਪ ਦੇ ਕੰਮ ਕਰਦੇ ਨੇ ਵਰਕਸ਼ਾਪ ਦੇ ਵਿੱਚ, ਉਹ ਜਿਹੜੇ ਕੰਮ ਨੇ ਉਹਨਾਂ ਦੀ ਵੀ
ਉਸ ਤੋਂ ਬਾਅਦ ਜਿਹੜੇ ਸਾਡਾ ਟੈਂਡਰ ਪਿੱਛੇ ਸਾਡਾ ਟੈਂਡਰ ਜਿਹੜਾ ਖੋਲ੍ਹਿਆ ਸੀ ਇਹਨਾਂ ਨੇ ਕਿਲੋਮੀਟਰ ਬੱਸਾਂ ਦਾ,
ਸਾਰਿਆਂ ਦੀ ਛੁੱਟੀ ਹੋ ਜਾਣੀ ਹੈ।
ਉਹਨੂੰ ਰੱਦ ਕਰਕੇ ਪਹਿਲੇ ਤਾਂ ਉਹਨੂੰ ਰੱਦ ਕੀਤਾ ਜਾਵੇ।
ਛੁੱਟੀ ਕਿਆ ਹੋ ਜਾਣੀ ਹੈ?
ਅਗਰ ਫਿਰ ਵੀ ਜੇ ਕੋਈ ਸੁਣਵਾਈ ਨਹੀਂ ਹੁੰਦੀ, ਰੱਦ ਨਹੀਂ ਹੁੰਦਾ, ਤਾਂ ਅਸੀਂ ਜਿਹੜਾ ਸਾਡੇ ਕੋਲੇ 1000 1500 ਬੰਦਾ ਇਕੱਠ ਹਜੇ ਆ ਰਿਹਾ, ਉਹ ਸਾਰਾ ਇਕੱਠ ਲੈ ਕੇ ਅਸੀਂ ਸੰਗਰੂਰ ਦਾ ਜਿਹੜਾ ਮੇਨ ਹਾਈਵੇ ਆ ਜਾਂ ਕੋਈ ਚੌਕ ਆ ਜਾਂ ਸਾਰਾ ਸੰਗਰੂਰ ਆ, ਅਸੀਂ ਟੋਟਲੀ ਬੰਦ ਕਰਾਂਗੇ ਜੀ।
ਕਿਉਂਕਿ ਜਿਹੜਾ ਮਾਲਕ ਦਾ ਕੰਮ ਹੈ, ਮਾਲਕ ਨੇ ਕਰਾਉਣਾ ਹੈ, ਉਹ ਬਾਹਰੋਂ ਕੰਮ ਕਰਾਉਣਾ ਹੈ। ਇਸ ਕਰਕੇ ਜਿਹੜਾ ਵਾਲਾ ਹੈ, ਵਰਕਸ਼ਾਪ ਦਾ ਖਤਮ ਹੋ ਜਾਊਗਾ। ਜਿਹੜਾ ਹਿਸਾਬ ਕਿਤਾਬ ਸਾਡੇ ਸਟਾਫ ਦਾ ਰੱਖਣਾ ਹੈ, ਉਹ ਕਲਰਕਾਂ ਨੇ ਰੱਖਣਾ ਹੈ। ਇਸ ਕਰਕੇ ਜਿਹੜੇ ਕਲਰਕ ਨੇ, ਉਹ ਖਤਮ ਹੋ ਜਾਣਗੇ।
ਅਸੀਂ ਕੁਝ ਵੀ ਚਿੜੀ ਵੀ ਨਹੀਂ ਪੱਖਣ ਦਿੰਦੇ ਜੀ।
ਹੁਣ ਕਿੰਨੇ ਤੁਹਾਡੇ ਸਾਥੀ ਨੇ ਜਿਨ੍ਹਾਂ ਤੇ ਪਰਚੇ ਦਰਜ ਕੀਤੇ ਗਏ ਨੇ?
ਮਹਿਕਮਾ ਜਿਹੜਾ ਉਹ ਤਾਂ ਰਹਿ ਜੂਗਾ, ਅੱਧੇ ਤੋਂ ਵੀ ਟੁਕੜਾ ਹੀ ਰਹਿ ਜੂਗਾ।
ਦੇਖੋ, ਸੁਣਨ ਦੇ ਵਿੱਚ ਆਇਆ, ਸਾਨੂੰ ਕੋਈ ਖਬਰ ਨਹੀਂ ਉਹਨਾਂ ਨੇ ਦਿੱਤੀ।
ਇਸ ਕਰਕੇ ਪਿਆਰੇ ਭਰਾਵੋ, ਇਹਦਾ ਨੁਕਸਾਨ ਹੈ PRTC ਨੂੰ।
ਸਾਨੂੰ ਜਿਹੜੀ ਗੱਲਾਂ ਸੁਣਨ ਦੇ ਵਿੱਚ ਆਈਆਂ ਨੇ ਵੀ 10 ਬੰਦਿਆਂ ਦੇ ਅਸੀਂ ਉਹਨਾਂ ਨੇ ਪਰਚਾ ਦੇ ਚੁੱਕੇ ਆ ਤੇ ਬਾਕੀ ਬੰਦੇ ਸੀਟ 'ਚ ਨੇ।
ਤੇ ਜਦੋਂ ਦੀ ਸਰਕਾਰ ਆਈ ਹੈ, ਇਹਨੇ ਇੱਕ ਵੀ ਬੱਸ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਕਮ ਸੇ ਕਮ ਸਾਡੇ 40 ਬੰਦੇ ਨੇ ਜੋ ਅੰਦਰ ਬੈਠੇ ਨੇ ਜੀ।
ਹਾਲੇ ਤੱਕ ਬਾਹਰ ਨਹੀਂ ਛੱਡਿਆ ਗਿਆ?
ਇਹ ਚਾਹ ਰਹੀ ਹੈ ਵੀ ਉਹਨਾਂ ਦਾ ਮਾਲੋ ਮਾਲ ਕਰ ਦਈਏ।
ਨਹੀਂ ਨਹੀਂ ਨਹੀਂ, ਹਜੇ ਤੱਕ ਕੋਈ ਬੰਦਾ, ਇੱਕ ਬੰਦਾ ਵੀ ਸਾਡਾ ਬਾਹਰ ਨਹੀਂ ਛੱਡਿਆ, ਉਹ ਸਾਰੇ ਬੰਦੇ ਅੰਦਰ ਰੱਖੇ ਹੋਏ ਨੇ।
ਰੋਜ਼ ਇੱਥੇ ਵੱਡੇ ਘਰਾਣੇ ਨੇ, ਜਿਹੜੇ ਵੱਡੇ ਵੱਡੇ ਕਾਰਪੋਰੇਟ
ਹੁਣ ਬੱਸਾਂ ਵੀ ਵੱਡੀ ਗਿਣਤੀ 'ਚ ਅਸੀਂ ਦੇਖਿਆ ਵੀ ਖੜੀਆਂ ਨੇ, ਕਦੋਂ ਤੱਕ ਬੰਦ ਰੱਖਿਆ ਗਿਆ?
ਇਹ ਜਿੰਨਾ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ, ਚਾਹੇ ਅੱਜ ਕਰ ਦੇਣ, ਚਾਹੇ ਕੱਲ੍ਹ ਕਰ ਦੇਣ, ਚਾਹੇ ਹਫ਼ਤੇ ਤੱਕ, ਜਿੰਨਾ ਤੱਕ ਸਾਡਾ ਟੋਟਲ ਮਸਲਾ ਹੱਲ ਨਹੀਂ ਹੁੰਦਾ, ਓਨਾ ਚਿਰ ਅਸੀਂ ਇੱਕ ਵੀ ਬੱਸ ਨਹੀਂ ਚਲਾਉਣੀ ਜੀ।
ਘਰਾਣੇ ਨੇ, ਉਹ ਰੋਜ਼ ਵਰਕਸ਼ਾਪ ਦੇ ਗੇੜੇ ਮਾਰਦੇ ਨੇ ਚੇਅਰਮੈਨ ਕੋਲੇ ਵੀ ਸਾਡਾ ਫਟਾਫਟ ਫੈਸਲਾ ਕਰ, ਅਸੀਂ ਤਿਆਰੀ ਕਰੀ ਬੈਠੇ ਹਾਂ, ਸਾਡੀਆਂ ਬੱਸਾਂ ਪਵਾਈਆਂ ਜਾਣ।
ਬਿਲਕੁਲ, ਕਿਲੋਮੀਟਰ ਸਕੀਮ ਨੂੰ ਲੈ ਕੇ ਜਿਹੜਾ ਭਖਿਆ ਇਹ ਵਿਵਾਦ ਹੈਗਾ ਇਸ ਸਮੇਂ ਵੱਡਾ ਹੁੰਦਾ ਨਜ਼ਰ ਆ ਰਿਹਾ ਹੈਗਾ, ਕਿਉਂਕਿ ਵੱਡੇ ਪੱਧਰ ਤੇ ਇਸ ਸਮੇਂ ਜਿਹੜਾ ਹੁਣ ਧਰਨਾ ਭਖ ਗਿਆ ਹੈਗਾ ਤਾਂ ਇਹ ਬੱਸਾਂ ਵੀ ਖੜੀਆਂ ਤੁਸੀਂ ਦੇਖ ਸਕਦੇ ਹੋਗੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ PRTC ਦੀਆਂ ਬੱਸਾਂ ਜਿਹੜੇ ਕੱਚੇ ਮੁਲਾਜ਼ਮ ਚਲਾਉਂਦੇ ਸੀਗੇ, ਉਹ ਇਸ ਸਮੇਂ ਬੱਸ ਸਟੈਂਡ ਦੇ ਵਿੱਚ ਖੜੀਆਂ ਨਜ਼ਰ ਆ ਰਹੀਆਂ ਨੇ।
ਸਾਡੇ ਬਾਰ-ਬਾਰ ਡੇਟਾਂ ਬਦਲ ਰਹੇ ਨੇ। ਕੱਲ੍ਹ ਤੁਹਾਡੇ ਸਾਹਮਣੇ ਉਸੇ ਕੜੀ ਦੇ ਵਿੱਚ ਜਦੋਂ ਉਹਨਾਂ ਨੇ ਰੈਲੀ ਕਰਨੀ ਚਾਹੀ ਤੇ ਅਸੀਂ 2 ਘੰਟਿਆਂ ਦੀ ਸਟ੍ਰਾਈਕ ਕਰਾਂਗੇ, ਤਾਂ ਜਿਹੜੀ ਇਹ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਇਹਨੇ ਫ੍ਰੀ ਪ੍ਰਬੰਧ ਸਾਰਾ ਕੰਮ ਕੀਤਾ ਹੈ।
ਤੇ ਦੂਸਰੇ ਪਾਸੇ ਜੇ ਤੁਹਾਨੂੰ ਤਸਵੀਰ ਬੱਸ ਸਟੈਂਡ ਦੀ ਦਿਖਾਈਏ ਤਾਂ ਬੱਸ ਸਟੈਂਡ ਦੇ ਵਿੱਚ ਵੱਡੀ ਪੱਧਰ ਤੇ ਜਿਹੜਾ ਸਵਾਰੀਆਂ ਨੇਗੀਆਂ ਉਹ ਇਸ ਸਮੇਂ ਬੱਸਾਂ ਦੀਆਂ ਜਿਹੜਾ ਉਡੀਕ ਕਰਦੀਆਂ ਨਜ਼ਰ ਆ ਰਹੀਆਂ ਨੇਗੀਆਂ। ਸਾਹਮਣੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਪੱਧਰ ਤੇ ਇਸ ਸਮੇਂ ਬੱਸਾਂ ਨੇ ਜਿਹੜੀਆਂ ਉਹ ਖਾਲੀ ਪਈਆਂ ਨੇਗੀਆਂ, ਸਾਈਡ ਤੇ ਸਟੈਂਡ 'ਚ ਖੜੀਆਂ ਨੇਗੀਆਂ, ਪਰ ਦੂਸਰੇ ਪਾਸੇ ਜਿਹੜੇ ਕਾਊਂਟਰ ਨੇ, ਕਾਊਂਟਰ ਤੇ ਬਹੁਤ ਥੋੜ੍ਹੀ ਗਿਣਤੀ ਦੇ ਵਿੱਚ ਬੱਸਾਂ ਨੇ ਜਿਹੜੀਆਂ ਉਹ ਚੱਲਦੀਆਂ ਨਜ਼ਰ ਆ ਰਹੀਆਂ ਨੇਗੀਆਂ ਤੇ ਦੂਸਰੇ ਪਾਸੇ ਜਿਹੜੇ ਮੁਸਾਫਿਰ ਨੇਗੇ ਉਹ ਵੇਟ ਕਰਦੇ ਨਜ਼ਰ ਆ ਰਹੇ ਨੇਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਔਰਤਾਂ ਖੜੀਆਂ ਨੇਗੀਆਂ ਤੇ ਆਪਣੀ ਬੱਸ ਦਾ ਇੰਤਜ਼ਾਰ ਕਰ ਰਹੀਆਂ ਨੇ, ਪਰ ਕਾਊਂਟਰ ਦੇ ਉੱਪਰ ਬੱਸ ਨਜ਼ਰ ਨਹੀਂ ਆ ਰਹੀ ਹੈਗੀ। ਵੱਡਾ ਜਿਹੜਾ ਇੰਤਜ਼ਾਰ ਹੈਗਾ ਅੱਜ ਲੋਕਾਂ ਨੂੰ ਕਰਨਾ ਪੈ ਰਿਹਾ ਹੈਗਾ। ਸਵਾਰੀਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਦੋਂ ਤੋਂ ਖੜੇ ਨੇਗੇ। ਕੀ ਨਾਮ ਹੈ ਜੀ ਆਪਣਾ? ਕੀ ਨਾਮ ਹੈ ਜੀ?
ਮੈਨੂੰ ਨਹੀਂ ਪਤਾ।
ਕਿੱਥੋਂ ਆਏ ਹੋ ਮਾਤਾ ਜੀ? ਕਿੱਥੋਂ ਆਏ ਹੋ?
ਸਮਾਣੇ ਤੋਂ ਆਏ ਆ।
ਕਦੋਂ ਤੋਂ ਉਡੀਕ ਕਰ ਰਹੇ ਹੋਗੇ?
ਘੰਟਾ ਡੇਢ ਦੋ ਹੋ ਗਏ ਨੇਗੇ।
ਕਿੱਥੇ ਪਹੁੰਚਣਾ ਸੀਗਾ?
ਫਾਜ਼ਿਲਕਾ।
ਜਾਂ ਲੇਟ ਹੋ ਰਹੇ ਹੋਗੇ?
ਹਾਂਜੀ।
ਬਿਲਕੁਲ ਲੇਟ ਹੋ ਰਹੇ ਨੇ। ਇੱਥੇ ਨੌਜਵਾਨ ਵੀ ਖੜੇ ਨੇ। ਬਾਈ ਜੀ, ਕੀ ਨਾਮ ਹੈ ਆਪਣਾ?
ਗੁਰਲੀਨ ਸਿੰਘ ਜੀ।
ਗੁਰਲੀਨ, ਕਿੱਥੇ ਜਾਣਾ ਤੁਸੀਂ ਨੇ?
ਅਸੀਂ ਨਾਨਕੇ ਆਣਾ ਤਪੇ।
ਠੀਕ ਹੈ, ਤਾਂ ਕਦੋਂ ਤੋਂ ਵੇਟ ਕਰ ਰਹੇ ਹੋਗੇ?
ਖਾਸਾ ਟਾਈਮ ਹੋ ਗਿਆ ਇਹਨੂੰ ਜੀ।
ਠੀਕ ਹੈ, ਬੱਸ ਲੱਗੀ ਨਹੀਂ ਹੈਗੀ ਹਲੇ?
ਨਾ ਜੀ।
ਤਾਂ ਬਿਲਕੁਲ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋਗੇ ਕਿ ਇੱਕ ਲੰਮਾ ਇੰਤਜ਼ਾਰ ਹੈਗਾ ਜਿਹੜਾ ਇੱਥੇ ਸਵਾਰੀਆਂ ਨੂੰ ਕਰਨਾ ਪੈ ਰਿਹਾ ਹੈਗਾ, ਕਿਉਂਕਿ ਲਗਾਤਾਰ ਜਿਹੜੇ ਮੁਲਾਜ਼ਮ ਨੇਗੇ ਉਹ ਹੜਤਾਲ ਦੇ ਉੱਪਰ ਚੱਲੇ ਨੇ। ਕੱਲ੍ਹ ਇੱਕ ਜਿਹੜਾ ਪ੍ਰਦਰਸ਼ਨ ਸੀਗਾ ਜਿਹੜਾ ਉਹਨਾਂ ਦਾ ਉਗਰ ਹੋ ਗਿਆ ਸੀਗਾ, ਜਿੱਥੇ ਇਸ ਸਮੇਂ ਜਿਹੜਾ ਪੁਲਿਸ ਵੱਲੋਂ ਉਹਨਾਂ ਦੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਪ੍ਰਦਰਸ਼ਨਕਾਰੀ ਸਾਥੀ ਨੇ ਉਹਨਾਂ ਨੂੰ ਡਿਟੇਨ ਕੀਤਾ ਹੋਇਆ ਹੈਗਾ। Dainik Savera TV ਤੋਂ ਕੁਲਵੀਰ ਸਿੰਘ, ਸੰਗਰੂਰ।